ਅੰਮ੍ਰਿਤਸਰ ਦੇ ਮਜੀਠਾ ਰੋਡ ਬਾਈਪਾਸ ਦੇ ਨਜ਼ਦੀਕ ਇੱਕ ਜ਼ਬਰਦਸਤ ਧਮਾਕਾ ਹੋਇਆ ਹੈ। ਇਸ ਧਮਾਕੇ ਦੇ ਵਿੱਚ ਇੱਕ ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਔਰ ਤੁਹਾਨੂੰ ਦੱਸ ਦਈਏ ਕਿ ਇਸ ਵਿਅਕਤੀ ਦੀਆਂ ਜਿਹੜੀਆਂ ਲੱਤਾਂ ਅਤੇ ਬਾਹਾਂ ਧੜ ਤੋਂ ਅਲੱਗ ਹੋ ਗਈਆਂ ਨੇ ਔਰ ਤਸਵੀਰਾਂ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਉਸ ਤੋਂ ਪਹਿਲਾਂ ਤੁਸੀਂ ਦੇਖੋ ਕਿ ਇਸ ਜਗ੍ਹਾ ਦੇ ਉੱਤੇ ਜਿਹੜਾ ਬਲਾਸਟ ਹੋਇਆ ਆ ਤਾਂ ਲੋਕ ਜਿਹੜੇ ਨੇ ਆਸ-ਪਾਸ ਖੜੇ ਨੇ ਔਰ ਪੁਲਿਸ ਵੀ ਮੌਜੂਦ ਆ, ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਪਰ ਲੇਕਿਨ ਇਸ ਨੂੰ ਅਸੀਂ ਬਲਰ ਕਰਕੇ ਵਿਖਾ ਰਹੇ ਹਾਂ ਕਿਉਂਕਿ ਇਹ ਤਸਵੀਰਾਂ ਤੁਹਾਨੂੰ ਵਿਚਲਿਤ ਕਰ ਸਕਦੀਆਂ ਨੇ। ਇਸ ਵਾਸਤੇ ਅਸੀਂ ਆਪਣੇ ਚੈਨਲ ਦੇ ਉੱਤੇ ਇਸ ਨੂੰ ਜਿਹੜਾ ਬਲਰ ਕਰਕੇ ਇਹ ਤਸਵੀਰਾਂ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ ਔਰ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਧਮਾਕਾ ਕਿਸ ਚੀਜ਼ ਦਾ ਆ, ਕੋਈ ਗ੍ਰਨੇਡ ਦਾ ਧਮਾਕਾ ਜਾਂ ਕਿਸੇ ਹੋਰ ਦਾ। ਇਸ ਵਿੱਚ ਜਿਹੜਾ ਪੁਲਿਸ ਵੱਲੋਂ ਪੂਰਾ ਜਾਂਚ ਕੀਤੀ ਜਾ ਰਹੀ ਹੈ ਤਾਂ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਆਖਿਰਕਾਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ।
ਮੈਂ ਗਿਆ, ਹੁਣੇ ਆਇਆ ਜਸਟ। ਅੱਛਾ। ਆ ਕੇ ਤੇ ਬੰਦੇ ਆ ਵੜਦੇ ਪਏ ਅੰਦਰ, ਮੈਂ ਸ਼ੂਟ ਚਾਲੂ।
ਕੀ ਮਾਮਲਾ?
ਜੀ ਸਰ, ਕੀ ਸਾਰਾ ਮਾਮਲਾ ਹੋਇਆ ਜਿਹੜਾ ਜੀ?
ਮਾਮਲਾ ਸਾਨੂੰ ਪਤਾ ਲੱਗਾ ਕਿ ਸਦਰ ਥਾਣੇ ਦੇ ਵਿੱਚ ਬਾਈਪਾਸ ਤੇ ਮਜੀਠਾ ਰੋਡ ਤੇ ਉੱਥੇ ਵਿਸਫੋਟ ਹੋਇਆ ਕਿਸੇ ਬੰਦੇ ਕੋਲ, ਇਹਦੇ ਕੋਲ ਇਹਦੀਆਂ ਲੱਤਾਂ ਵਗੈਰਾ ਜਿਹੜੀਆਂ ਨਾਲ ਨਹੀਂ ਹੈਗੀਆਂ। ਹਾਂਜੀ, ਤੇ ਡਾਕਟਰ ਇਲਾਜ ਕਰ ਰਹੇ ਆ। ਬਾਕੀ ਇਹਦੇ ਬਾਰੇ ਸਾਨੂੰ ਇਹ ਨਹੀਂ ਪਤਾ ਵੀ ਕਿੱਥੋਂ ਦਾ ਬੰਦਾ, ਕੌਣ ਹੈਗਾ ਜਾਂ ਉਹਦਾ ਨਾਂ ਬਾਰੇ ਪਤਾ ਨਹੀਂ ਜੀ, ਇਹ ਅਫਸਰ ਹੀ ਦੱਸਣਗੇ ਵੀ ਕੀ ਕੀ ਆ, ਵੈਰੀਫਾਈ ਹੋ ਰਿਹਾ ਜੀ।
ਕਿਸ ਚੀਜ਼ ਨਾਲ ਵਿਸਫੋਟ ਹੋਇਆ?
ਸਰ, ਲੱਤਾਂ ਖਾਲੀ ਉੱਡੀਆਂ, ਬਾਹਾਂ ਵੀ ਉੱਡੀਆਂ ਇਹਦੀਆਂ?
ਲੱਤਾਂ, ਸਾਰਾ ਸਰੀਰ ਹੀ ਉਹਦਾ ਡੈਮੇਜ ਹੋਇਆ।
ਕੋਈ ਪਤਾ ਲੱਗ ਰਿਹਾ ਸਾਨੂੰ ਕਿ ਨਾਮ ਉੱਥੇ ਇਹ ਲੈ ਕੇ ਆਇਆ ਗ੍ਰਨੇਡ, ਇਹਦੇ ਹੱਥ 'ਚ ਪਾੜ ਗਿਆ?
ਨਹੀਂ, ਇਹ ਗੱਲ ਦਾ ਮੈਨੂੰ ਕਲੈਰੀਫਿਕੇਸ਼ਨ ਨਹੀਂ ਹੈਗੀ।
ਜਾਂਚ ਕੀਤੀ ਜਾ ਰਹੀ ਹੈ।
ਜਾਂਚ ਕੀਤੀ ਜਾ ਰਹੀ, ਹਾਂਜੀ, ਹਾਂਜੀ।
ਪੂਰੀ ਤਰ੍ਹਾਂ?
ਹਾਂਜੀ।
ਲੱਗਦਾ ਇਹਨੇ ਵੱਡਾ ਕੋਈ ਬਲਾਸਟ ਕਰਨਾ ਸੀ ਇਹਨੇ, ਜਿੱਥੇ ਪਤਾ ਲੱਗ ਰਿਹਾ ਸਾਨੂੰ?
ਦੇਖੋ, ਇਹ ਤੇ ਪਾਰਟ ਆਫ ਇਨਵੈਸਟੀਗੇਸ਼ਨ ਆ, ਇਹ ਕਰਕੇ ਫਿਰ ਤੁਹਾਨੂੰ ਦੱਸਾਂਗੇ ਜੋ ਵੀ ਗੱਲ ਸਾਹਮਣੇ ਇਹ 30 ਕੁ ਸਾਲ ਲੱਗਦੀ ਦੀ ਉਮਰ।
ਇਹਦੀ ਕਿੰਨੀ ਕੁ ਉਮਰ ਲੱਗਦੀ ਹੈ ਬੰਦੇ ਦੀ? ਠੀਕ ਹੈ ਸਰ।